ਧਿਆਨ ਨਾਲ ਸੁਣ ਲਿਓ ਗੱਲ, ਜਿਹੜੇ ਬੜੇ ਲੰਮੇ ਸਮੇਂ ਤੋਂ ਅਸੀਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦਾ ਬੋਨਾਫਾਈਡ, ਪੰਜਾਬ ਦਾ ਡੋਮਿਸਾਈਲ ਪੰਜਾਬ ਦੀਆਂ ਨੌਕਰੀਆਂ 'ਚ ਲਾਜ਼ਮੀ ਹੋਵੇ। ਧਿਆਨ ਦਿਓ, ਇੱਕੀ ਸੱਤ ਪੱਚੀ ਨੂੰ, ਇੱਕੀ ਸੱਤ ਪੱਚੀ ਨੂੰ ਮੇਰੇ ਕੋਲ ਚਿੱਠੀ ਆ। ਇੱਕੀ ਸੱਤ ਪੱਚੀ ਨੂੰ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਪੋਸਟਾਂ ਕੱਢੀਆਂ ਜਾਂਦੀਆਂ ਨੇ, ਪੰਜ ਬੰਦੇ ਰੱਖੇ ਜਾਂਦੇ ਆ ਇੱਕੀ ਸੱਤ ਪੱਚੀ ਨੂੰ। ਧਿਆਨ ਦਿਓ, ਮੈਂ ਕੱਲੇ ਕੱਲਾ ਨਾਂ ਨਸ਼ਰ ਕਰ ਰਿਹਾ, ਨਾਂ ਲੈ ਕੇ ਦੱਸ ਰਿਹਾ। ਪਹਿਲਾ ਨਾਂ ਆਉਂਦਾ ਮਨੀਸ਼ ਕੁਮਾਰ ਪੁੱਤਰ ਹੰਸਰਾਜ, ਇਹ ਜੀ ਹੈਗਾ ਜ਼ਿਲ੍ਹਾ ਸਰਸਾ ਹਰਿਆਣੇ ਤੋਂ। ਦੂਜਾ ਆ ਗਿਆ ਬਜਿੰਦਰ ਪੁੱਤਰ ਲਾਲ ਚੰਦ, ਜ਼ਿਲ੍ਹਾ ਹਿਸਾਰ ਹਰਿਆਣੇ ਤੋਂ। ਤੀਜਾ ਆ ਗਿਆ ਵਿਕਾਸ ਭਾਦੂ ਪੁੱਤਰ ਵਿਨੋਦ ਕੁਮਾਰ, ਜ਼ਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਤੋਂ। ਚੌਥਾ ਆ ਗਿਆ ਅਭਿਸ਼ੇਕ ਪੁੱਤਰ ਰਕੇਸ਼ ਕੁਮਾਰ, ਪਿੰਡ ਪਹਾੜਪੁਰ, ਜ਼ਿਲ੍ਹਾ ਫਤਿਹਪੁਰ ਉੱਤਰ ਪ੍ਰਦੇਸ਼ ਤੋਂ। ਤੇ ਪੰਜਵਾਂ ਆ ਗਿਆ ਵਿਪਨ ਕੁਮਾਰ ਪੁੱਤਰ ਲਾਲ ਚੰਦ, ਫਾਜ਼ਿਲਕਾ ਤੋਂ। ਜਾਣੇ ਦੋ ਹਰਿਆਣੇ ਦੇ, ਇੱਕ ਰਾਜਸਥਾਨ ਦਾ, ਇੱਕ ਯੂਪੀ ਦਾ, ਇੱਕ ਮੁੰਡਾ ਪੰਜਾਬ ਦਾ। ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਸੂਬਿਆਂ ਦੇ ਆ, ਇੱਕ ਪੰਜਾਬ ਦਾ। ਕਿੰਨੇ ਪਰਸੈਂਟ ਹੋ ਗਏ ਬਾਹਰਲੇ? ਨੜਿੰਨਵੇਂ ਪਰਸੈਂਟ। ਨੜਿੰਨਵੇਂ ਪਰਸੈਂਟ ਬਾਹਰਲੇ ਆ, ਇੱਕ ਪਰਸੈਂਟ ਪੰਜਾਬ ਦਾ। ਹੁਣ ਹੈਰਾਨੀ ਦੀ ਗੱਲ ਦੇਖੋ ਵੀ ਕਿਵੇਂ ਸਾਡੀਆਂ ਨੌਕਰੀਆਂ ਲੁਟਾਈਆਂ ਜਾ ਰਹੀਆਂ ਨੇ, ਕਿਵੇਂ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ, ਕਿਵੇਂ ਸਾਡੀਆਂ ਨੌਕਰੀਆਂ ਤੇ ਲਿਆ ਕੇ ਬਾਹਰਲੇ ਬੰਦੇ। ਇਹ ਕਹਿੰਦਾ ਮੈਂ ਪਚਵੰਜਾ ਹਜ਼ਾਰ ਨੌਕਰੀ ਦਿੱਤੀ, ਮੈਂ ਸੱਠ ਹਜ਼ਾਰ ਨੌਕਰੀ ਦਿੱਤੀ। ਇਹ ਅੰਕੜੇ ਕਿਉਂ ਨਹੀਂ ਦੇ ਰਿਹਾ? ਕਿਉਂਕਿ ਉਹਨਾਂ ਪਚਵੰਜਾ ਹਜ਼ਾਰ ਜਿਹੜੀਆਂ ਗੱਲ ਕਰਦਾ, ਵੈਸੇ ਇੰਨੀਆਂ ਹੈ ਨਹੀਂ। ਇਹਦੇ ਮੁਤਾਬਕ ਮੰਨ ਵੀ ਲੱਗੇ ਤਾਂ ਚਾਲੀ ਹਜ਼ਾਰ, ਪੈਂਤੀ ਹਜ਼ਾਰ ਬੰਦਾ ਬਾਹਰਲਾ ਹੋਊਗਾ। ਵੱਟ ਤੇ ਲੈ ਲਓ, ਤੁਹਾਡੇ ਸਾਹਮਣੇ ਮੈਂ ਤੁਹਾਡੇ ਅੰਕੜੇ ਪੇਸ਼ ਕੀਤੇ ਆ ਵੀ ਪੰਜਾਂ ਦੇ ਵਿੱਚੋਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਬੰਦਿਆਂ ਦੀ ਨਿਯੁਕਤੀ ਕੀਤੀ ਗਈ ਹੈ। ਪੰਜਾਂ ਚੋਂ ਦੋ ਹਰਿਆਣੇ ਤੋਂ, ਇੱਕ ਰਾਜਸਥਾਨ ਤੋਂ, ਇੱਕ ਯੂਪੀ ਤੋਂ ਤੇ ਇੱਕ ਪੰਜਾਬ ਤੋਂ ਹੈ। ਹੁਣ ਆਪੇ ਹਿਸਾਬ ਲਾ ਲਓ ਕਿ ਅਸੀਂ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਿਛਾਉਂਦੇ, ਭਗਵੰਤ ਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਤੁਰੇ ਫਿਰੋ। ਅਗਲਾ ਲੁੱਟ ਕੇ ਲੈ ਗਿਆ ਰੁਪਈਏ ਵੀ ਸਾਰੇ ਪੰਜਾਬ ਦਾ, ਤੇ ਆਹ ਲੈਂਡ ਪੂਲਿੰਗ ਨੀਤੀ ਲਿਆ ਕੇ ਸਾਰੇ ਪੰਜਾਬ ਦਾ ਰੁਪਈਆ ਇਕੱਠਾ ਕਰਕੇ ਲੁੱਟ ਕੇ ਲਿਜਾਣ ਨੂੰ ਫਿਰਦਾ ਹੈ। ਤੇ ਜਿਹੜਾ ਕਰਜ਼ਾ ਚੱਕ ਕੇ ਸਾਰਾ ਚੜ੍ਹਾ ਕੇ ਪੰਜਾਬੀਆਂ ਦੇ ਸਿਰ ਕਰਜ਼ਾ ਤੇ ਨਜ਼ਾਰੇ ਜਹਾਜ਼ਾਂ ਦੇ, ਹੈਲੀਕਾਪਟਰਾਂ ਦੇ ਆਪ ਕੇਜਰੀਵਾਲ ਉੱਡਿਆ ਫਿਰਦਾ ਹੈ। ਤੇ ਸਾਰਾ ਚੂੰਡ ਭੂੰਡ ਕੇ ਜਿਹੜਾ ਰਹਿ ਗਿਆ ਮਾੜਾ ਮੋਟਾ ਪੰਜਾਬ ਨੂੰ ਨਿਚੋੜ ਕੇ ਸਾਰਾ ਦਿੱਲੀ ਲੈ ਜਾਣਗੇ ਡੂਢ ਸਾਲ ਬਾਅਦ। ਤੁਸੀਂ ਭਾਂਡੇ ਖੜਕਾਈ ਜਿਓ, ਇੱਥੇ ਕਰੀ ਜਾਓ, ਪੱਗਾਂ ਸਿਰ ਫਸਾ ਕੇ ਜਿਹੜੇ ਬੈਠੇ ਹੁੰਦੇ ਲਾਹਨਤੀ ਲੋਕ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਤੇਰੀ ਸੋਚ ਤੇ। ਮੈਂ ਭਗਵੰਤ ਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ, ਭਗਤਾਂ ਨੂੰ ਪੁੱਛਣਾ ਚਾਹੁੰਦਾ, ਭੇਡਾਂ ਦਾ ਮੈਂ ਨਹੀਂ ਕਹਿੰਦਾ। ਭਗਤੋ, ਇਸ ਗੱਲ ਤੇ ਜਵਾਬ ਦਿਓਗੇ, ਕੀ ਇਹ ਅੰਕੜੇ ਝੂਠੇ ਆ? ਕਿਉਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਬਾਈ? ਕਿਉਂ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ?